ਬੋਲੇ ਸੋ ਨਿਹਾਲ। ਜੈਕਾਰਾ ਏ ਵੀਰ ਬਜਰੰਗੀ।
ਹਰ ਹਰ ਮਹਾਦੇਵ।
ਜੈਕਾਰਾ ਮਾਤਾ ਸ਼ੇਰਾਂ ਵਾਲੀ ਦਾ।
ਸਾਡੇ ਦਰਬਾਰ ਕੀ ਜੈ।
ਅੱਜ ਵਾਰਡ ਨੰਬਰ ਨੱਬੇ, ਮੇਰੇ ਵੱਡੇ ਭਾਈ ਰਕੇਸ਼ ਪਰਾਸ਼ਰ ਪੱਚੀ ਪੱਪੀ ਜੀ, ਜਿਹੜੇ ਇਸ ਵਾਰਡ ਦੇ ਕੌਂਸਲਰ ਵੀ ਨੇ ਔਰ ਲੁਧਿਆਣੇ ਦੇ ਸੀਨੀਅਰ ਡਿਪਟੀ ਮੇਅਰ ਨੇ, ਔਰ ਮੇਰੇ ਕੁਲੀਗ ਛੋਟੇ ਭਾਈ ਰਕੇਸ਼ ਅਸ਼ੋਕ ਪਰਾਸ਼ਰ ਪੱਪੀ ਜੀ ਐਮਐਲਏ ਸਾਹਿਬ, ਔਰ ਸਾਡੇ ਦਫ਼ਤਰ ਸਾਹਿਬ ਦੇ ਮੁੱਖ ਸੇਵਾਦਾਰ ਸਰ ਪ੍ਰਿਤਪਾਲ ਸਿੰਘ ਜੀ, ਜਿਨ੍ਹਾਂ ਦੇ ਕਰ ਕਮਲਾਂ ਦੇ ਨਾਲ ਆਪਾਂ ਰਲ ਮਿਲ ਕੇ ਸਾਰਿਆਂ ਨੇ ਇਹ ਰੋਡ ਦਾ ਉਦਘਾਟਨ ਕੀਤਾ, ਔਰ ਸਾਰੇ ਬਾਜ਼ਾਰ ਵਾਲੇ ਜਿੰਨੇ ਨੇ ਐਸੋਸੀਏਸ਼ਨ ਦੇ ਮਾਲਕ ਪ੍ਰਧਾਨ ਨੇ, ਕਿਉਂਕਿ ਇਹ ਇੱਕ ਕਰੋੜ ਤੇ ਪੈਂਹਠ ਲੱਖ ਦੀ ਲਾਗਤ ਦੇ ਨਾਲ ਜਿਹੜਾ ਅਸੀਂ ਕੰਮ ਕਾਰਜ ਕਰਨ ਜਾ ਰਹੇ ਹਾਂ, ਇਹ ਕਾਫੀ ਦੇਰ ਤੋਂ ਡਿਮਾਂਡ ਵੀ ਸੀ, ਔਰ ਖਾਸ ਤੌਰ ਤੇ ਮੁੱਖ ਰਸਤਾ ਸੀ ਜਿਹੜਾ ਦੁਖਨਿਵਾਰਨ ਸਾਹਿਬ ਦਾ, ਕਾਫੀ ਦੇਰ ਤੋਂ ਖਰਾਬ ਸੀ ਔਰ ਮੰਗ ਵੀ ਸੀ ਲੋਕਾਂ ਦੀ ਕਿ ਸੜਕ ਬਣਾਈ ਜਾਏ। ਅੱਜ ਅਸੀਂ ਸੜਕ ਦਾ ਕੰਮ ਸ਼ੁਭਾਰੰਭ ਕਰਤਾ, ਜਿਹਦੇ ਵਿੱਚ ਆਰਐਮਸੀ, ਬੀਐਮਪੀਸੀ ਔਰ ਲਾਈਟਾਂ ਦਾ ਮਿਕਸ ਸਾਰਾ ਕੰਮ ਹੈ। ਇਹ ਅਸੀਂ ਤਕਰੀਬਨ ਪੰਦਰਾਂ ਵੀਹ ਦਿਨ ਦੇ ਵਿੱਚ ਵਿੱਚ ਅਸੀਂ ਇਹਨੂੰ ਕੰਪਲੀਟ ਕਰ ਦੇਣਾ। ਇਸ ਦੇ ਨਾਲ ਲੋਕਾਂ ਨੂੰ ਬਹੁਤ ਵੱਡੀ ਰਾਹਤ ਮਿਲੇਗੀ ਔਰ ਮੇਨ ਬਾਜ਼ਾਰ ਹੈ ਫੀਲਡਗੰਜ ਦਾ, ਇਹ ਅ, ਸਿਵਲਾਂ ਨੂੰ ਵੀ ਜੋੜਦਾ ਹੈ, ਪੁਰਾਣੇ ਸ਼ਹਿਰ ਨੂੰ ਵੀ ਜੋੜਦਾ ਹੈ। ਇਸ ਕਰਕੇ ਸਾਰੇ ਜਿਹਨੇ ਮੇਨ ਮੇਜਰ, ਚਾਹੇ ਸੀਐਮਸੀ ਹਸਪਤਾਲ ਹੈ, ਚਾਹੇ ਸਿਵਲ ਹਸਪਤਾਲ ਹੈ, ਸਾਰੇ ਰੋਡਾਂ ਨੂੰ ਟੱਚ ਕਰਦਾ ਹੈ। ਇਸ ਕਰਕੇ ਸਾਡਾ ਬਣਾਉਣਾ ਜ਼ਰੂਰੀ ਸੀ। ਵਿੱਚ ਇਹਦੇ ਕਲਗੀਧਰ ਰੋਡ ਵੀ ਹੈ, ਸਮਾਨੀ ਮਣੀ ਚੌਂਕ ਤੱਕ ਟੱਚ ਕਰੇਗੀ। ਇਹਦੇ ਨਾਲ ਲੋਕਾਂ ਨੂੰ ਬਹੁਤ ਵੱਡੀ ਰਾਹਤ ਮਿਲੇਗੀ ਤੇ ਲੋਕਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਦੇ ਮਿਹਨਤ ਸਦਕਾ, ਕਿਉਂਕਿ ਲੋਕਾਂ ਦੇ ਟੈਕਸ ਦਾ ਪੈਸਾ ਹੈ, ਜੋ ਲੋਕ ਸਵੇਰ ਤੋਂ ਲੈ ਕੇ ਸ਼ਾਮ ਤੱਕ ਟੈਕਸ ਦਿੰਦੇ ਨੇ। ਉਹਦੀ ਪਹਿਲੀ ਸਰਕਾਰ ਹੈ ਆਮ ਆਦਮੀ ਪਾਰਟੀ ਦੀ, ਜਿਨ੍ਹਾਂ ਨੇ ਰਵਾਇਤੀ ਪਾਰਟੀ ਨੂੰ ਛੱਡ ਕੇ, ਜਿਹੜੀਆਂ ਪਿਛਲੀਆਂ ਸਰਕਾਰਾਂ ਆਖਰੀ ਸਾਲ 'ਚ ਕੰਮ ਕਰਦੀਆਂ, ਕੁਝ ਹੋ ਜਾਂਦੇ ਸੀ, ਕੁਝ ਰਹਿ ਜਾਂਦੇ ਸੀ, ਪਰ ਸਾਢੇ ਤਿੰਨ ਸਾਲ ਤੋਂ ਲਗਾਤਾਰ ਇਹ ਸਾਡੇ ਦੋ ਹਲਕੇ ਜਿਹੜੇ ਨਾਲ ਨਾਲ ਲੱਗਦੇ ਨੇ, ਡਿਵੈਲਪਮੈਂਟ ਪੱਖੋਂ ਕੋਈ ਕਮ- ਕਮੀ ਨਹੀਂ ਛੱਡੀ ਅਸੀਂ। ਜਿੱਥੇ ਜਿੱਥੇ ਲੋਕ ਕਹਿੰਦੇ ਅਸੀਂ ਡਿਵੈਲਪਮੈਂਟ ਕਰਾਈ ਜਾਂਦੇ ਆ। ਬਾਕੀ ਕੋਈ ਤੁਸੀਂ ਸਵਾਲ ਕਰਨਾ ਅਰੋੜਾ ਸਾਹਿਬ ਤੋਂ ਕਰ ਸਕਦੇ ਆ।
ਬੱਗਾ ਜੀ, ਟ੍ਰੈਫਿਕ ਨੂੰ ਲੈ ਕੇ ਕੋਈ ਦਿੱਕਤ ਤਾਂ ਨਹੀਂ ਆਊਗੀ?
ਦੇਖੋ, ਟ੍ਰੈਫਿਕ ਸਮੱਸਿਆ ਆਉਂਦੀ ਹੈ, ਅਸੀਂ ਰਾਤ ਨੂੰ ਕੰਮ ਕਰਾਂਗੇ।
ਜੀ।
ਇਹ ਕੰਮ ਜਿੰਨੇ ਵੀ ਨੇ ਸੜਕਾਂ ਦੇ, ਕਿਉਂਕਿ ਮੇਨ ਮੇਜਰ ਜੀ ਦੇਖੋ ਰਸ਼ ਬਹੁਤ ਹੈ ਤੇ ਅਸੀਂ ਟ੍ਰੈਫਿਕ ਦਾ ਰੁਕਣਾ ਨਹੀਂ ਹੈ।
ਜੀ।
ਇਹ ਜਿੰਨੇ ਕੰਮ ਹੋਣਗੇ ਰਾਤ ਨੂੰ ਹੋਣਗੇ। ਰਾਤ ਨੂੰ ਦਸ ਵਜੇ ਤੋਂ ਬਾਅਦ ਸਟਾਰਟ ਕਰਾਂਗੇ, ਸਵੇਰੇ ਚਾਰ ਪੰਜ ਵਜੇ ਤੱਕ ਕੰਮ ਚੱਲਣਗੇ।
ਜੀ।
ਬਾਕੀ ਜਿਹੜੇ ਦੂਸਰੇ ਲਾਈਟ ਦਾ ਕੰਮ ਹੈ, ਜਿਹੜੀ ਵਿੱਚ ਹਾਈ ਮਾਰਕ ਲਾਈਟ ਲੱਗਣੀ ਹੈ, ਉਹ ਤਾਂ ਜਦੋਂ ਮਰਜ਼ੀ ਅਸੀਂ ਲਾ ਸਕਦੇ ਹਾਂ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈ। ਬਾਕੀ ਜਿੰਨੇ ਵੀ ਕੰਮ ਨੇ, ਕੋਈ ਰਹਿ ਵੀ ਗਿਆ, ਪੰਜ ਦਸ ਵਜੇ ਰਹਿ ਵੀ ਗਏ ਆ, ਉਹ ਅਸੀਂ ਬਹੁਤ ਛੇਤੀ ਦੋ ਚਾਰ ਮਹੀਨੇ ਚ ਕੰਪਲੀਟ।
ਅੱਜ ਵਾਰਡ ਨੰਬਰ ਨੱਬੇ ਦੇ ਅੰਦਰ ਵੱਡੇ ਭਾਈ ਚੌਧਰੀ ਮਦਨ ਲਾਲ ਬੱਗਾ ਜੀ ਐਮਐਲਏ ਜੀ, ਵੱਡਾ ਭਾਈ ਸੀਨੀਅਰ ਡਿਪਟੀ ਮੇਅਰ ਰਕੇਸ਼ ਪ੍ਰਾਸ਼ਰ, ਵੱਡੇ ਭਾਈ ਦੁੱਖ ਨਿਵਾਰਨ ਦੇ ਮੇਨ ਮੁੱਖ ਸੇਵਾਦਾਰ ਪ੍ਰਿਤਪਾਲ ਸਿੰਘ ਪਾਲੀ ਜੀ ਔਰ ਸਾਰੇ ਸਮੁੱਚੇ ਫੀਲਡਗੰਜ ਦੇ ਦੁਕਾਨਦਾਰ ਵਾਸੀ ਔਰ ਸਾਰੇ ਜਿੰਨੇ ਇਸ ਐਸੋਸੀਏਸ਼ਨ ਦੇ ਕਮੇਟੀ ਦੇ ਮੈਂਬਰ ਨੇ, ਮੈਂ ਇਹ ਦੱਸਦੇ ਹੋਏ ਅੱਜ ਮੈਨੂੰ ਖੁਸ਼ੀ ਹੁੰਦੀ ਆ ਕਿ ਇੱਕ ਕਰੋੜ ਪੈਂਹਠ ਲੱਖ ਦੀ ਲਾਗਤ ਦੇ ਨਾਲ ਜਿਹੜਾ ਇਹ ਅੱਜ ਕੰਮ ਜਿਹੜਾ ਸ਼ੁਭ ਹੱਥਾਂ ਨਾਲ ਕੀਤਾ ਗਿਆ ਵਾ, ਸਾਰਿਆਂ ਨੇ ਰਲ ਕੇ ਅਸੀਂ ਇਹ ਕੰਮ ਦੀ ਸਟਾਰਟਿੰਗ ਕੀਤੀ ਆ। ਔਰ ਮੈਨੂੰ ਇਹ ਵੀ ਗੱਲ ਦੱਸਦੇ ਹੋਏ ਖੁਸ਼ੀ ਹੁੰਦੀ ਆ, ਸਾਢੇ ਤਿੰਨ ਸੌ ਸਾਲਾ ਗੁਰੂ ਤੇਗ ਬਹਾਦਰ ਜੀ ਦਾ ਜਨਮ ਦਿਹਾ- ਜੋ ਆ ਰਿਹਾ ਵਾ ਦਿਹਾੜਾ, ਸ਼ਹੀਦੀ ਦਿਹਾੜਾ, ਉਹਦੇ ਪ੍ਰਤੀ ਵੀ ਇਹ ਸੜਕ ਦਾ ਬਣਨਾ ਜ਼ਰੂਰੀ ਸੀਗਾ, ਕਿਉਂਕਿ ਗੁਰੂ ਮਹਾਰਾਜ ਦਾ ਸਰੂਪ ਆਉਣਾ ਵਾ। ਅਸੀਂ ਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਸਾਰਿਆਂ ਨੇ ਸੀਸ ਝੁਕਾ ਕੇ ਉਹ ਤੋਂ ਆਸ਼ੀਰਵਾਦ ਲੈਣਾ ਵਾ। ਇਹ ਉਦੋਂ ਪਹਿਲਾਂ ਪਹਿਲਾਂ ਇਹ ਜਿਹੜਾ ਸਾਰਾ ਤਿਆਰ ਕੀਤਾ ਜਾਊਗਾ।
ਵਾਰਡ ਨੰਬਰ ਨੱਬੇ 'ਚ ਇੱਕ ਕਰੋੜ ਪੈਂਹਠ ਲੱਖ ਦੇ ਲਾਗਤ ਨਾਲ ਕੰਮ ਦਾ ਉਦਘਾਟਨ ਕੀਤਾ ਹੈ। ਮਦਨ ਲਾਲ ਬੱਗਾ ਜੀ ਐਮਐਲਏ, ਅਸ਼ੋਕ ਪਰਾਸ਼ਰ ਪੱਪੀ ਜੀ ਐਮਐਲਏ ਤੇ ਦੁੱਖ ਨਿਵਾਰਨ ਮੁੱਖ ਸੇਵਾਦਾਰ ਪ੍ਰਿਤਪਾਲ ਸਿੰਘ, ਸਾਰਿਆਂ ਨੇ ਅਸੀਂ ਰਲ ਕੇ ਉਦਘਾਟਨ ਕੀਤਾ ਤੇ ਬੀੜੀਆਂ ਦੀ ਐਸੋਸੀਏਸ਼ਨ ਦੇ ਪ੍ਰਧਾਨ ਤੇ ਸਾਰੇ ਮੈਂਬਰ ਸਾਡੇ ਨਾਲ ਖੜੇ ਆ। ਇਹ ਕਾਫੀ ਦੇਰ ਤੋਂ ਇਹਨਾਂ ਦੀ ਮੰਗ ਸੀ। ਇੱਕ ਤਾਂ ਲਾਈਟਾਂ ਕਹਿ ਰਹੇ ਸੀਗੇ, ਲਾਈਟ ਵੀ ਪਾਸ ਕਰਾਤੀ ਹੈ। ਇੱਕ ਦੁੱਖ ਨਿਵਾਰਨ ਰੋਡ, ਕਲਗੀਧਰ ਰੋਡ, ਬੈਰਿੰਗ ਮਾਰਕੀਟ ਤੇ ਦੁੱਖ ਨਿਵਾਰਨ ਦਾ ਰੋਡ ਦਾ ਪਿਛਲਾ ਹਿੱਸਾ, ਇਹ ਸਾਰਾ ਕੁਛ, ਕਿਉਂਕਿ ਨਗਰ ਕੀਰਤਨ ਤਿੰਨ ਸੌ ਪੰਜਾਹ ਸਾਲ ਅਹ, ਪੰਜਾਬ ਸਰਕਾਰ ਮਨਾ ਰਹੀ ਆ ਤੇ ਸਾਨੂੰ ਤੋਂ ਵੀ ਆਰਡਰ ਆਏ ਆ ਵੀ ਨਗਰ ਕੀਰਤਨ ਕਿੱਥੇ ਕਿੱਥੇ ਵੀ ਨਿਕਲਣਾ, ਉਹ ਏਰੀਆ ਬਿਲਕੁਲ ਸਾਫ਼ ਸੁਥਰਾ ਹੋਣਾ ਚਾਹੀਦਾ ਤੇ ਉਹ ਵੀ ਮੁੱਖ ਰੱਖਦੇ ਹੋਏ ਇਹ ਕੰਮ ਪਾਸ ਕਰਾਏ ਗਏ ਆ। ਤੇ ਅਸੀਂ ਇਹ ਦਸ ਪੰਦਰਾਂ ਦਿਨ ਥੋੜਾ ਜਲਦੀ ਸ਼ੁਰੂ ਕਰਾ ਰਹੇ ਹਾਂ ਤਾਂ ਕਿ ਨਗਰ ਕੀਰਤਨ ਆਰਾਮ ਨਾਲ ਨਿਕਲੇ ਤੇ ਖੂਬਸੂਰਤੀ ਇੱਥੇ ਦਿਖੇ ਤੇ ਕੋਈ ਗੰਦਗੀ ਨਾ ਹੋਵੇ, ਸਾਫ਼ ਸੁਥਰਾ ਹੋਵੇ, ਕਿਉਂਕਿ ਵੀ ਇਹ ਕਰਮਾਂ ਵਾਲੇ ਦਿਨ ਹੁੰਦੇ ਆ ਵੀ ਕਿਹੜਾ ਤਿੰਨ ਸੌ ਪੰਜਾਹਵਾਂ ਨਗਰ ਕੀਰਤਨ ਇੱਥੇ ਲੁਧਿਆਣੇ 'ਚ ਵੀਹ ਨੂੰ ਆਉਣਾ, ਇੱਕੀ ਨੂੰ ਮੇਰਾ ਇੱਥੋਂ ਵਾਪਸੀ ਹੈ। ਤੇ ਸਾਡੀ ਖੁਸ਼ਕਿਸਮਤੀ ਹੈ ਵੀ ਅਸੀਂ ਵਾਹਿਗੁਰੂ ਦੀ ਸੇਵਾ ਕਰਨ 'ਚ ਸਫਲ ਹੋ ਰਹੇ ਹਾਂ ਤੇ ਅਸੀਂ ਅੱਗੇ ਵੀ ਐਂ ਪਬਲਿਕ ਦੀ ਜੋ ਜੋ ਡਿਮਾਂਡ ਹੋਊਗੀ, ਉਹ ਅਸੀਂ ਪੂਰੀ ਕਰਾਂਗੇ। ਜੋ ਜੋ ਇਹਨਾਂ ਨੂੰ ਸਹੂਲਤਾਂ ਚਾਹੀਦੀਆਂ, ਅਸੀਂ ਕਾਰਪੋਰੇਸ਼ਨ ਵੱਲੋਂ ਪੂਰੀਆਂ ਸਹੂਲਤਾਂ।
ਵਾਹਿਗੁਰੂ ਜੀ ਦਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਮੈਂ ਸਮੁੱਚੇ ਜਿਹੜੇ ਸਾਡੇ ਲੀਡਰ ਆਏ ਨੇ, ਰਕੇਸ਼ ਪਰਾਸ਼ਰ ਜੀ, ਡਿਪਟੀ ਸੀਨੀਅਰ ਡਿਪਟੀ ਮੇਅਰ ਆਏ ਨੇ, ਇਹਨਾਂ ਦਾ ਧੰਨਵਾਦ ਕਰ ਰਿਹਾ ਹਾਂ ਆਪਣੇ ਬਾਜ਼ਾਰ ਦੀ ਐਸੋਸੀਏਸ਼ਨ ਦੇ ਵੱਲੋਂ। ਇਹ ਬੜੇ ਹੀ ਕਰਮਾਂ ਵਾਲੇ ਬੰਦੇ ਨੇ ਜਿਨ੍ਹਾਂ ਨੂੰ ਗੁਰੂ ਦੇ ਵਾਸਤੇ ਸੇਵਾ ਮਿਲੀ ਹੈ। ਅਸੀਂ ਵੀ ਬੜੇ ਖੁਸ਼ਕਿਸਮਤ ਹਾਂ ਜਿਹੜੇ ਇਹ ਮਹਾਂਪੁਰਸ਼ਾਂ ਦੇ ਦਰਸ਼ਨ ਕਰ ਰਹੇ ਨੇ, ਜਿਹੜੇ ਜਿਹੜੇ ਕਿ ਸਾਡੇ ਇਸ ਉਪਰਾਲੇ ਦੇ ਵਿੱਚ ਸ਼ਾਮਲ ਹੋਏ ਨੇ। ਇਹਨਾਂ ਨੂੰ ਮਹਾਰਾਜ ਨੇ ਬਖਸ਼ਿਸ਼ ਬਖਸ਼ੀ ਹੈ। ਗੁਰੂ ਮਹਾਰਾਜ ਦਾ ਨਗਰ ਕੀਰਤਨ ਆਉਣਾ ਹੈ, ਉਹਨਾਂ ਦੇ ਵਾਸਤੇ ਜਿਹੜਾ ਇਹ ਉਪਰਾਲਾ ਕਰ ਰਹੇ ਨੇ, ਇਹ ਸਲਾਹੁਣਯੋਗ ਹੈ। ਸਾਡਾ ਬਾਜ਼ਾਰ, ਸਾਡੀ ਐਸੋਸੀਏਸ਼ਨ, ਸਾਡੇ ਬਾਜ਼ਾਰ ਵਾਲੇ ਹਮੇਸ਼ਾ ਇਹਨਾਂ ਦੇ ਧੰਨਵਾਦੀ ਰਹੇ ਨੇ ਔਰ ਹੁਣ ਵੀ ਧੰਨਵਾਦੀ ਰਵਾਂਗਾ, ਕਿਉਂਕਿ ਇਹ ਜਿਹੜਾ ਕੰਮ ਕਰ ਰਹੇ ਨੇ, ਇਹ ਸਾਡੇ ਵਾਸਤੇ, ਸਾਡੇ ਭਰਾਵਾਂ ਦੀ ਇੱਕ ਉਪਲਬਧੀ ਹੈ। ਰਕੇਸ਼ ਪਰਾਸ਼ਰ ਜੀ, ਅਸ਼ੋਕ ਪਰਾਸ਼ਰ ਜੀ ਤੇ ਮਦਨ ਲਾਲ ਬੱਗਾ ਜੀ, ਇਹ ਸਾਡੇ ਭਰਾ ਨੇ। ਇਹ ਜਦੋਂ ਦੇ ਵੀ ਸਰਕਾਰ ਦੇ ਵਿੱਚ ਆਏ ਨੇ, ਇਹਨਾਂ ਨੇ ਸਾਡੇ ਬਾਜ਼ਾਰ ਦਾ ਕੋਈ ਵੀ ਕੰਮ ਜਿਹੜਾ ਨਹੀਂ ਰੋਕਿਆ, ਉਹਨੂੰ ਪਹਿਲ ਦੇ ਆਧਾਰ ਦੇ ਉੱਤੇ ਕੀਤਾ। ਜਿੱਦਾਂ ਸਾਡੇ ਬਾਜ਼ਾਰ ਦੀ ਮੁੱਖ ਮੰਗ ਸੀਗੀ ਕਿ ਸਾਡੇ ਬਾਜ਼ਾਰ ਵਿੱਚ ਕੋਈ ਵੀ ਬਾਥਰੂਮ ਨਹੀਂ ਸੀ ਹੈਗਾ, ਜਿਹੜੀਆਂ ਬਾਹਰੋਂ ਸਾਡੀਆਂ ਸ- ਭੈਣਾਂ ਆਉਂਦੀਆਂ ਸਨ, ਕਿਉਂਕਿ ਇੱਥੇ ਦਾ ਜਿਹੜਾ ਜ਼ਿਆਦਾਤਰ ਗਾਹਕ ਹੈ ਉਹ ਪੇਂਡੂ ਹੈ, ਉਹਨਾਂ ਨੂੰ ਬਾਥਰੂਮ ਜਾਣ ਦੀ ਬਹੁਤ ਪ੍ਰੋਬਲਮ ਹੁੰਦੀ ਸੀ, ਕੋਈ ਸੜਕ ਕਿਨਾਰੇ, ਕੋਈ ਇੱਦਾਂ। ਪਰ ਇਹਨਾਂ ਨੂੰ ਇਹ ਕਿਹਾ, ਇਹਨਾਂ ਨੇ ਫਸਟ ਕਲਾਸ ਸਾਡੇ ਇੱਥੇ ਜਿਹੜਾ ਬਾਥਰੂਮ ਵੀ ਬਣਾਇਆ, ਸੜਕਾਂ ਵੀ ਬਣਾਈਆਂ, ਲਾਈਟਾਂ ਦਾ ਉਪਰਾਲਾ ਬਹੁਤ ਵੱਡਾ ਕੀਤਾ। ਇੱਕ ਸਾਡੇ ਸੈਂਟਰ ਦੇ ਵਿੱਚ ਪਹਿਲੇ ਉਹ ਨਿੱਕੇ ਨਿੱਕੇ ਬੈਰੀਕੇਡ ਲੱਗੇ ਸਨ, ਲੋਕੀ ਟੱਪਦੇ ਸਨ ਤੇ ਐਕਸੀਡੈਂਟ ਬਹੁਤ ਹੁੰਦੇ ਸੀ। ਸਾਡੇ ਪ੍ਰਾਸ਼ਰ ਜੀ ਨੇ ਉਹ ਜਿਹੜਾ ਦੇਖੋ ਸੈਂਟਰ ਦੇ ਵਿੱਚ ਐਡੀ ਵਧੀਆ ਕਿਆਰੀਆਂ ਬਣਾ ਦਿੱਤੀਆਂ, ਬੂਟੇ ਲਗਾਤੇ ਨੇ, ਸਾਡਾ ਜੇ ਰੋਡ ਇੱਕ ਸੁਹੱਪਣ ਬਣਾ ਦਿੱਤਾ। ਇੱਕ ਲਾਜਵਾਬ ਇਹਨਾਂ ਦਾ ਕਾਰਿਆਲय ਕੰਮ ਕੀਤਾ ਹੋਇਆ ਹੈ, ਜਿਹੜਾ ਅਸੀਂ ਦੇਣੀਆਂ ਨਹੀਂ ਦੇ ਸਕਦੇ। ਸਾਡੇ ਵੱਲੋਂ, ਬਾਜ਼ਾਰ ਦੀ ਐਸੋਸੀਏਸ਼ਨ ਵੱਲੋਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ। ਲੱਖ ਵਾਰੀ ਨਹੀਂ, ਹਜ਼ਾਰ ਵਾਰੀ ਨਹੀਂ, ਕਰੋੜ ਵਾਰੀ ਇਹਨਾਂ ਦਾ ਧੰਨਵਾਦ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਅਤੀ ਸਤਿਕਾਰਯੋਗ ਮੇਰੇ ਦੋਵੇਂ ਭਰਾ, ਸੱਜੇ ਤੇ ਖੱਬੇ ਦੇ ਡਿਪਟੀ ਮੇਅਰ ਸਾਹਿਬ, ਇਹਨਾਂ ਦੇ ਸਹਿਯੋਗ ਦਾ ਸਦਕਾ ਜੋ ਸਾਡੇ ਫੀਲਡਗੰਜ ਇਲਾਕੇ ਦੀ ਮੰਗ ਸੀ ਕਾਫੀ ਦੇਰ ਤੋਂ ਕਿ ਇਹ ਦੁਖਨਿਵਾਰਨ ਸਾਹਿਬ ਰੋਡ, ਫੀਲਡਗੰਜ ਰੋਡ, ਸਾਰੇ ਹੀ ਮੇਰੇ ਸਤਿਕਾਰਯੋਗ ਸ੍ਰੀ ਮਦਨ ਲਾਲ ਬੱਗਾ ਜੀ ਨੇ ਦੱਸਿਆ ਵਿਸਤਾਰ ਨਾਲ ਕਿਹੜੇ ਕਿਹੜੇ ਰੋਡਾਂ ਨੂੰ ਮੈਂ ਟੱਚ ਕਰਦਾ ਸੀ, ਇਹਦੇ ਲਈ ਬਣਾਉਣ ਲਈ ਉਪਰਾਲਾ ਕੀਤਾ। ਮੈਂ ਇਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ ਔਰ ਪ੍ਰਮਾਤਮਾ ਨੇ ਕਿਰਪਾ ਕੀਤੀ ਹੈ ਸਾਰਿਆਂ ਤੇ ਕਿ ਇਸ ਰੋਡ ਨੂੰ ਬਣਾਉਣ ਲਈ ਇਹਨਾਂ ਨੇ ਉਪਰਾਲਾ ਕੀਤਾ। ਇਹਨਾਂ ਦਾ ਦਿਲ ਤੋਂ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।